ਹਰਮੀਤ ਸਿੰਘ ਪਠਾਨ ਮਾਜਰਾ ਨੇ ਜੋ ਮੁੱਦਾ ਚੱਕਿਆ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ।
ਕਿਰਪਾ ਕਰਕੇ ਦੱਸਣਗੇ ਕਿ ਸਰਕਾਰ ਸਿੰਥੈਟਿਕ ਡਰੱਗਸ ਨੂੰ ਠੱਲ੍ਹ ਪਾਉਣ ਲਈ ਪੰਜਾਬ ਵਿੱਚ ਪੋਸਤ ਦੀ ਖੇਤੀ ਕਰਨ ਦਾ ਵਿਚਾਰ ਰੱਖਦੀ ਹੈ? ਜੇਕਰ ਰੱਖਦੀ ਹੈ ਤੇ ਕਦੋਂ ਤੱਕ?
ਪਹਿਲੀ ਵਾਰ ਜੇ ਕਿਸੇ ਕੋਈ ਸ਼ੇਰ ਦੇ ਪੁੱਤ ਨੇ ਜਾਂ ਕੋਈ ਵਧੀਆ ਐਮਐਲਏ ਨੇ ਗੱਲ ਕੀਤੀ ਹੈ, ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ, ਗੱਲਾਂ ਤਾਂ ਹੋਰ ਬਹੁਤ ਹੁੰਦੀਆਂ ਨੇ।
ਬਹੁਤ ਬਿਮਾਰੀਆਂ ਨੇ ਜਿਹੜੀਆਂ ਅਫੀਮ ਨਾਲ ਠੀਕ ਹੁੰਦੀਆਂ ਨੇ, ਥੋੜ੍ਹੀ ਬਹੁਤੀ ਅਫੀਮ ਖਾ ਲੈਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ, ਸਿੰਥੈਟਿਕ ਨਸ਼ਾ ਜਿਹੜਾ ਜਾਂ ਮੈਡੀਕਲ ਨਸ਼ਾ ਫਿਰ ਖਤਮ ਹੋ ਜੂ ਜੇ ਦੀ ਖੇਤੀ ਹੋਣ ਲੱਗ ਜੇ ਜਾਂ ਠੇਕੇ ਖੁੱਲ੍ਹ ਜਾਣ ਇੱਥੇ ਦੇ?
ਕਿਸਾਨ ਯੂਨੀਅਨ ਨੂੰ ਵੀ ਬੇਨਤੀ ਕਰਦਾ, ਐਮਐਸਪੀ ਗੱਲ ਕਰਨੀ ਉਹਨਾਂ ਦੀ ਕੋਈ ਗੱਲ, ਉਹ ਆਪਦਾ ਕੰਮ ਕਰਨ, ਪਰ ਸਾਡੇ ਲਈ ਐਮਐਸਪੀ ਤੋਂ ਜ਼ਿਆਦਾ ਜ਼ਰੂਰੀ ਇਹ ਹੈ। ਅੱਜ ਜਿਹੜੀ 2014 ਚ ਜਦੋਂ ਸ੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਕਿਹਾ ਸੀ ਵੀ 2024 ਤੱਕ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ। ਦੇਖੋ, ਮੈਨੂੰ ਤਾਂ ਲੱਗਦਾ ਵੀ ਹੋਈ, ਠੀਕ ਹੈ, ਇਹ ਤੇ ਮੈਨੂੰ ਗਾਲਾਂ ਵੀ ਬਹੁਤ ਕੱਢਣਗੇ। ਸਿਰਫ ਪੰਜਾਬ ਦੇ ਪੱਖ ਦੀ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਜੇ ਕੀਤੀ ਹੈ ਤਾਂ ਹਰਮੀਤ ਪਠਾਨ ਮਾਜਰਾ ਨੇ ਅੱਜ ਗੱਲ ਕੀਤੀ ਹੈ, ਤਾਂ ਤੁਸੀਂ ਇੱਕ ਪਿੱਛੇ ਸੁਣਿਆ ਹੋਊਗਾ, ਬਾਰਡਰ ਤੇ ਖੜ੍ਹਾ ਬੋਲ ਰਿਹਾ ਸੀ ਵੀ ਜਾਂ 1.5 ਕਿਲੋਮੀਟਰ ਸਾਨੂੰ ਅੱਗੇ ਰੋਕ ਲੈਂਦੇ, ਸਾਨੂੰ ਉੱਥੇ ਦਾਰੂ ਤਾਂ ਸਸਤੀ ਮਿਲ ਜਾਂਦੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਵਿਧਾਨ ਸਭਾ ਬਜਟ ਸੈਸ਼ਨ ਚੱਲਿਆ। ਬਜਟ ਸੈਸ਼ਨ ਦੇ ਵਿੱਚ ਬਹੁਤ ਜ਼ਿਆਦਾ ਮੁੱਦੇ ਚੱਕੇ ਗਏ। ਪੂਰੇ ਪੰਜਾਬ ਦੇ ਐਮਐਲਏਜ਼ ਵੱਲੋਂ, ਮੰਤਰੀਆਂ ਵੱਲੋਂ ਮੁੱਦੇ ਚੱਕੇ ਗਏ ਕਿ ਐਵੇਂ ਦਾ ਹੋਣਾ ਚਾਹੀਦਾ, ਐਵੇਂ ਦਾ ਹੋਣਾ ਚਾਹੀਦਾ। ਸੋ ਇੱਕ ਵੱਡਾ ਮੁੱਦਾ ਚੱਕਿਆ ਹਲਕਾ ਸਨੌਰ ਤੋਂ ਐਮਐਲਏ ਨੇ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਨੇ ਵੱਡਾ ਮੁੱਦਾ ਚੱਕਿਆ ਕਿ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਜਿਹੜੇ ਉੱਥੇ ਐਮਐਲਏ ਸੀ, ਕੁਲਤਾਰ ਸਿੰਘ ਸੰਧਵਾਂ ਸਪੀਕਰ ਸਨ, ਕੁਛ ਸਮਾਂ ਤਾਂ ਉਹ ਸਾਰੇ ਹੱਸੇ, ਹੱਸਣ ਲੱਗੇ ਖਿੜਖਿੜਾ ਕੇ ਕਿ ਕਿਵੇਂ ਦਾ ਸਵਾਲ ਕਰਿਆ, ਕਿਵੇਂ ਦਾ ਮੁੱਦਾ ਚੱਕਿਆ। ਪਰ ਉਸ ਤੋਂ ਬਾਅਦ ਲਗਾਤਾਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਇਹ ਵੀ ਕਿਹਾ ਕਿ ਸਿੰਥੈਟਿਕ ਨਸ਼ਾ ਜੇ ਪੰਜਾਬ ਦੇ ਵਿੱਚੋਂ ਖਤਮ ਕਰਨਾ ਤਾਂ ਤੁਹਾਨੂੰ ਪੋਸਤ ਦੀ ਖੇਤੀ ਇੱਥੇ ਉਗਾਉਣੀ ਪਵੇਗੀ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਲਿਆਉਣੀ ਪਵੇਗੀ, ਤਾਂ ਕਿ ਜਿਹੜਾ ਮੈਡੀਕਲ ਨਸ਼ੇ ਨੇ, ਸਿੰਥੈਟਿਕ ਨਸ਼ੇ ਨੇ, ਉਹ ਤਾਂ ਹੀ ਖਤਮ ਹੋਣਗੇ, ਵੈਸੇ ਸਰਕਾਰਾਂ ਨਹੀਂ ਖਤਮ ਕਰ ਸਕਦੀਆਂ। ਪਰ ਉਸ ਤੋਂ ਬਾਅਦ ਖੇਤੀਬਾੜੀ ਮੰਤਰੀ ਦੀ ਕੀ ਸਟੇਟਮੈਂਟ ਆਈ ਕਿ ਅਸੀਂ ਐਵੇਂ ਦੀ ਕੋਈ ਤਜਵੀਜ਼ ਨਹੀਂ ਲੈ ਕੇ ਆਏ। ਪਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾ, ਅੱਛਾ, ਇਹ ਗੱਲਬਾਤ ਸੋਸ਼ਲ ਮੀਡੀਆ ਤੇ ਹਰਮੀਤ ਪਠਾਨ ਮਾਜਰਾ ਦੇ ਹੱਕ 'ਚ ਵੀ ਆ ਰਹੇ ਨੇ। ਸੋ ਬੀਜੇਪੀ ਦੇ ਸੀਨੀਅਰ ਆਗੂ ਨੇ ਸਾਡੇ ਨਾਲ, ਟਰਾਂਸਪੋਰਟ ਸੈੱਲ ਦੇ ਸੂਬਾ ਪ੍ਰਧਾਨ ਨੇ ਅਤੇ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਗੁਰਤੇਜ ਸਿੰਘ ਝਨੇੜੀ। ਇਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਪਾਇਆ ਕਿ ਅਸੀਂ ਹੱਕ 'ਚ ਹਾਂ ਜੀ, ਪੋਸਤ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ। ਸੋ ਮੌਜੂਦ ਨੇ ਸਾਡੇ ਨਾਲ। ਝਨੇੜੀ ਸਾਹਿਬ, ਸਵਾਗਤ ਹੈ ਤੁਹਾਡਾ Central Punjab TV ਤੇ।
ਸਭ ਤੋਂ ਪਹਿਲਾਂ ਤਾਂ Central Punjab TV ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਵੀ ਕਰਕੇ, ਔਰ ਤੁਹਾਡੇ ਜਰੀਏ ਸਮੁੱਚੀ ਸੰਗਤ ਨੂੰ, ਜਿਹੜੇ ਦਰਸ਼ਕ ਨੇ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਵਿਧਾਨ ਸਭਾ ਸੈਸ਼ਨ ਚੱਲਿਆ ਜੀ, ਉਹਦੇ ਵਿੱਚ ਬਹੁਤ ਮੁੱਦੇ ਉਠਾਏ ਗਏ ਝਨੇੜੀ ਸਾਹਿਬ। ਇੱਕ ਵਿਸ਼ੇਸ਼ ਮੁੱਦਾ ਜੀ ਤੇ ਸਭ ਦੀ ਨਿਗਾਹ, ਪੂਰੇ ਪੰਜਾਬੀਆਂ ਦੀ, ਪੂਰੇ ਉੱਥੇ ਐਮਐਲਏਜ਼ ਦੀ, ਪੂਰੇ ਸਪੀਕਰ ਦੀ ਵੀ ਨਿਗਾਹ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ, ਹਰਮੀਤ ਸਿੰਘ ਪਠਾਨ ਮਾਜਰਾ ਨੇ ਜੋ ਮੁੱਦਾ ਚੱਕਿਆ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਪੰਜਾਬ 'ਚ, ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੀ ਵੀ ਸਟੇਟਮੈਂਟ ਆਈ ਆ।
ਦੇਖੋ, 2 ਸਾਲ ਹੋ ਗਏ ਸਰਕਾਰ ਬਣੀ ਨੂੰ, ਆਪ ਸਰਕਾਰ ਬਣੀ ਨੂੰ, ਪਹਿਲੀ ਵਾਰ ਜੇ ਕਿਸੇ ਕੋਈ ਸ਼ੇਰ ਦੇ ਪੁੱਤ ਨੇ ਜਾਂ ਕੋਈ ਵਧੀਆ ਐਮਐਲਏ ਨੇ ਗੱਲ ਕੀਤੀ ਹੈ, ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ। ਗੱਲਾਂ ਤਾਂ ਹੋਰ ਬਹੁਤ ਹੁੰਦੀਆਂ ਨੇ, ਸਾਡੇ ਵਿਕਾਸ ਦੀਆਂ ਹੁੰਦੀਆਂ ਨੇ, ਹੋਰ ਹੁੰਦੀਆਂ ਨੇ, ਪਰ ਜੇ ਕੋਈ ਪਹਿਲੀ ਵਾਰ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੀ ਗੱਲ ਕੀਤੀ ਹੈ, ਉਹ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਕੀਤੀ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਉਹਨਾਂ ਤੇ ਮੈਂ ਇਸ ਗੱਲ ਦੀ ਵਧਾਈ ਵੀ ਦਿੰਦਾ ਵੀ ਉਹਨਾਂ ਨੇ ਚਲੋ ਕਿਸੇ ਹੱਦ ਤੱਕ ਉਸ ਸਾਡੀ ਜਿਹੜੀ ਪੰਜਾਬ ਦੀ ਸਾਡੀ ਇੱਕ ਵਿਧਾਨ ਸਭਾ ਦੀ ਉੱਥੇ ਸਾਡਾ ਸੰਸਦ ਹੈ, ਸਾਡੇ ਲਈ ਸਾਡੇ ਪੰਜਾਬ ਦੇ ਮੁੱਦੇ 'ਚ ਉਹ 'ਚ ਉਹਨਾਂ ਨੇ ਮੁੱਦਾ ਚੁੱਕਿਆ।
ਠੀਕ ਹੈ, ਬਾਕੀ ਕਿਵੇਂ ਲੱਗਿਆ ਤੁਹਾਨੂੰ? ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਜੇ ਸਿੰਥੈਟਿਕ ਨਸ਼ਾ ਖਤਮ ਕਰਨਾ ਜਾਂ ਮੈਡੀਕਲ ਨਸ਼ਾ ਖਤਮ ਕਰਨਾ ਵੀ ਵੈਸੇ ਨਹੀਂ ਹੋ ਸਕਦਾ, ਇਸੇ ਚੀਜ਼ ਨਾਲ ਹੋ ਸਕਦਾ। ਇਹ ਚੀਜ਼ ਇਸੇ ਨਾਲ ਹੋਊਗਾ ਇਹ?
ਦੇਖੋ, ਜਿਹੜਾ ਮੈਡੀਕਲ ਨਸ਼ਾ ਹੈ ਉਹਦਾ ਬੰਦ ਤਾਂ ਕੀਤਾ ਜਾ ਸਕਦਾ ਜਿਹੜਾ ਉਹ ਪਹਿਲਾਂ ਚੱਲਿਆ, ਉਹ ਇਹ ਚੱਲਿਆ ਵੀ ਜਿਹੜੇ ਨਸ਼ੇ ਨੇ ਮੰਨ ਲਓ ਬੰਦ ਹੋਣ ਕਾਰਨ, ਐਨਡੀਪੀਸੀ ਐਕਟ 'ਚ ਹੋਣ ਕਾਰਨ ਇਹ ਮਹਿੰਗਾ ਹੋ ਗਿਆ। ਮਾਫੀਏ ਨੇ, ਇੱਕ ਮਾਫੀਆ ਬਣ ਗਿਆ, ਉਹਨੇ ਮਹਿੰਗਾ ਕਰਤਾ। ਉਹ ਮਹਿੰਗਾ ਆਮ ਇੱਕ ਦਿਹਾੜੀਦਾਰ ਬੰਦਾ ਜਿਹੜਾ 100 150 ਕਮਾਉਂਦਾ, ਉਹ ਨਹੀਂ ਲਾ ਸਕਦਾ ਜੀ। ਉਹ 5000 ਦੀ ਕਿਲੋ ਨਹੀਂ ਅਫੋਰਡ ਕਰਦਾ। ਉਹਨੇ ਜੀ ਉਹਨਾਂ ਨੇ ਇੱਕ ਇਹ ਨਸ਼ਾ ਕੱਢ ਲਿਆ ਮੈਡੀਕਲ, ਮੰਨ ਲਓ ਗੋਲੀਆਂ ਲੈ ਲਈਆਂ, ਪਹਿਲਾਂ ਆਪਾਂ ਕਹਿੰਦੇ ਵੀ ਨੀਂਦ ਵਾਲੀਆਂ ਗੋਲੀਆਂ ਲਾ ਕੇ ਦਿਖਾਣ, ਉਹ ਸਰਕਾਰ ਨੇ ਬੰਦ ਕਰਤੀਆਂ। ਫਿਰ ਜੀ ਟਰਮਾਡੋਲ ਉਹ ਸਰਕਾਰ ਨੇ ਬੰਦ ਕਰਤੀਆਂ, ਕਿ ਉਹ ਮਿਲਣੋਂ ਹਟ ਗਈਆਂ, ਮਹਿੰਗੀਆਂ ਹੋ ਗਈਆਂ। ਉਹਨਾਂ ਗੱਲਾਂ ਦੇ ਨਾਲ ਜਿਹੜਾ ਮੈਡੀਕਲ ਨਸ਼ੇ 'ਚ ਵਾਧਾ ਹੋਇਆ, ਉਹ ਮੈਡੀਕਲ ਨਸ਼ਾ ਸਾਡੇ ਸਰੀਰ ਨੂੰ ਵੀ ਨੁਕਸਾਨ ਕਰਦਾ, ਸਾਡੇ ਬੱਚਿਆਂ ਨੂੰ ਇਹ ਸਮਝ ਲਓ ਵੀ ਨਾਮਰਦ ਵੀ ਕਰਦਾ ਜਿਹੜੇ ਬੰਦੇ ਉਹਨੂੰ ਖਾਣ ਲੱਗਦੇ ਨੇ, ਕਿਉਂਕਿ ਕਮਜ਼ੋਰੀ ਹੈ, ਉਹਨੇ ਅੰਦਰੋਂ ਖੁਸ਼ਕੀ ਪੈਦਾ ਕਰਦਾ। ਸਾਡੇ ਲਈ ਵੀ ਦਵਾਈ, ਸਾਡੀ ਤਾਂ ਜਿਹੜੀ ਮੈਡੀਕਲ ਦਾ ਦਵਾਈ ਹੈ, ਉਹ ਤਾਂ ਸਾਨੂੰ ਜੇ ਕੋਈ ਬਿਮਾਰੀ ਹੋ ਜੇ ਅਸੀਂ ਉਹਦੇ 'ਚ ਹੀ ਖਾਧੀ ਜਾਵੇ ਬਹੁਤ, ਉਹ ਵੀ ਘੱਟੋ ਘੱਟ ਖਾਧੀ ਵੱਡੀ ਗੱਲ ਹੈ ਉਹਦੇ ਕਰਕੇ। ਪਰ ਇਹ ਜੇ ਮੈਡੀਕਲ ਨਸ਼ਾ ਘਟਾਉਣਾ, ਮੈਂ ਉਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਤਾਂ ਜਿਹੜੀ ਪੋਸਤ ਦੀ ਖੇਤੀ, ਈਵਨ ਕਿ ਜੇ ਖੇਤੀ ਨੂੰ ਚਲੋ ਕੁਛ ਹੱਦ ਤੱਕ ਕੋਈ ਰਿਲੀਜਨ ਹੈ ਤਾਂ ਠੇਕੇ ਖੋਲ੍ਹੇ ਜਾਣ, ਜਿਵੇਂ ਰਾਜਸਥਾਨ ਸਰਕਾਰ ਨੇ ਹੁਣ ਦੁਬਾਰਾ ਖੋਲ੍ਹੇ ਨੇ। ਇਸ ਕਰਕੇ ਅਸੀਂ ਇਹਦੀ ਮੰਗ ਕਰਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗਦਾ ਸਿੰਥੈਟਿਕ ਨਸ਼ਾ ਜਿਹੜਾ ਜਾਂ ਮੈਡੀਕਲ ਨਸ਼ਾ ਫਿਰ ਖਤਮ ਹੋ ਜੂ ਜੇ ਦੀ ਖੇਤੀ ਹੋਣ ਲੱਗ ਜੇ ਜਾਂ ਠੇਕੇ ਖੁੱਲ੍ਹ ਜਾਣ ਇੱਥੇ ਦੇ?
100% ਖਤਮ ਹੋਊਗਾ ਜੀ, 100% ਖਤਮ ਹੋਣਾ, ਕਿਉਂਕਿ ਜਦੋਂ ਚੀਜ਼ ਇੱਕ ਮਿਲਣ ਲੱਗੀ ਬੰਦੇ ਨੂੰ ਔਰ ਰੇਟ ਤੇ ਸਸਤੀ ਮਿਲਣ ਲੱਗੀ ਤਾਂ ਬੰਦਾ ਪਹਿਲਾਂ ਕਹਿੰਦਾ ਆਪਾਂ ਨੇ ਕਦੇ ਲਈ ਕਰਨੇ ਨੇ ਮੈਡੀਕਲ। ਹਰ ਇੱਕ ਬੰਦੇ ਨੂੰ ਪਤਾ ਸਾਡਾ ਸਰੀਰ ਖਰਾਬ ਹੁੰਦਾ, ਹਰ ਇੱਕ ਬੰਦੇ ਨੂੰ ਪਤਾ ਵੀ ਸਾਡਾ ਸਰੀਰ ਇਹ ਜਿਹੜਾ ਅਸੀਂ ਟਰਮਾਡੋਲ ਖਾਂਦੇ ਹਾਂ ਜਾਂ ਕੋਈ ਬੰਦਾ ਬੱਚਾ ਡਰੱਗ ਲੈਣ ਲੱਗ ਗਿਆ, ਜਿਹੜਾ ਕੋਈ ਸਰੀਰ ਖਰਾਬ ਹੁੰਦਾ, ਜੇ ਉਹਨੂੰ ਤੁਸੀਂ ਅਫੀਮ ਜਾਂ ਇਹ ਦੇਵੋਗੇ, ਪੁਰਾਣੇ ਰਾਜੇ ਮਹਾਰਾਜੇ ਖਾਂਦੇ ਤੇ ਅਸੀਂ ਗੱਲਾਂ ਤਾਂ ਸਾਡੀਆਂ ਸਰਕਾਰਾਂ ਵੀ ਕਰਦੀਆਂ ਨੇ, ਅਸੀਂ ਸਾਡੇ ਪੰਜਾਬ ਦੇ ਲੋਕ ਵੀ ਕਰਦੇ ਨੇ ਵੀ ਯਾਰ ਸਾਨੂੰ ਬਾਹਰਲੇ ਦੇਸ਼ਾਂ ਵਾਂਗੂ ਹੋਣਾ ਚਾਹੀਦਾ। ਬਾਹਰਲੇ ਦੇਸ਼ਾਂ 'ਚ ਆਹ ਕੁਛ ਹੈ, ਉੱਥੇ ਕੈਨੇਡਾ ਨੇ ਤਾਂ ਜੀ ਇੱਕ ਜਿਹਨੇ ਜੇ ਕੋਈ ਬੰਦਾ ਸੁੱਖਾ ਕਰਦਾ ਸੀ ਉਹਨੇ ਬੂਟੇ ਲਾਓ ਕਰਤੇ, ਉਹਦੇ ਨਾਲ ਕੀ ਹੋ ਗਿਆ। ਸਾਡੇ ਇੱਥੇ ਦਾਰੂ ਦੇ ਠੇਕੇ ਨੇ, ਕਿੰਨੇ ਕੁ ਲੋਕ ਪੀਂਦੇ ਨੇ?
ਜਰਦਾ ਬੀੜੀ ਆਮ ਮਿਲਦੇ, ਕਿੰਨੇ ਕੁ ਲੋਕ ਖਾਂਦੇ ਨੇ? ਜਿਹਨੂੰ ਖਾਣ ਦੀ ਆਦਤ ਪੈ ਗਈ, ਉਹ ਖਾਊਗਾ। ਇਸ ਕਰਕੇ ਉਹਦਾ ਪ੍ਰਬੰਧ ਸਰਕਾਰਾਂ ਨੇ ਕਰਨਾ ਹੈ। ਸਰਕਾਰਾਂ ਆਪਦੀਆਂ ਗੱਲਾਂ ਤੋਂ ਭੱਜਦੀਆਂ ਨੇ, ਇਸ ਕਰਕੇ ਜੇ ਇਹਨੂੰ ਕਹਿੰਦੇ ਨੇ ਅਸੀਂ ਇਹਦਾ ਉਹ ਨਹੀਂ ਕਰ ਸਕਦੇ, ਇਹ ਨਸ਼ਾ ਹੈ ਜੀ। ਨਸ਼ਾ ਤਾਂ ਹੋਰ ਵੀ ਚੱਲ ਰਿਹਾ, ਇੱਕ ਮਾਫੀਆ ਬਣ ਗਿਆ, ਵੱਡੀਆਂ ਫੈਕਟਰੀਆਂ ਬਣਾਤੀਆਂ ਮੈਡੀਕਲ ਦੀਆਂ, ਉਹ ਚੱਲਦਾ, ਉਹਦੇ ਨਾਲ ਮਾਫੀਆ ਫਾਇਦਾ, ਉਹ ਵੱਡੇ ਵੱਡੇ ਲੋਕਾਂ ਨੂੰ ਗਾਹਾਂ ਜਾਂਦੇ ਦਿੰਦੇ ਨੇ।
ਬਿਲਕੁਲ, ਡਾਕਟਰ ਧਰਮਵੀਰ ਗਾਂਧੀ ਉਹਨਾਂ ਨੇ ਵੀ ਕਿਹਾ ਕਿ ਅਧਰੰਗ ਹੁੰਦਾ ਜੀ, ਹੋਰ ਬਹੁਤ ਬਿਮਾਰੀਆਂ ਨੇ ਜਿਹੜੀਆਂ ਅਫੀਮ ਨਾਲ ਠੀਕ ਹੁੰਦੀਆਂ ਨੇ, ਥੋੜ੍ਹੀ ਬਹੁਤੀ ਅਫੀਮ ਖਾ ਲੈਣੀ ਚਾਹੀਦੀ ਹੈ ਜਦੋਂ ਡਾਕਟਰਾਂ ਕੋਲ ਜਾਂਦੇ ਆ। ਕੀ ਲੱਗਦਾ ਤੁਹਾਨੂੰ, ਜਦੋਂ ਡਾਕਟਰ ਕਹਿੰਦੇ ਨੇ ਵੀ ਸਰੀਰ ਦੇ ਫਾਇਦੇਮੰਦ ਲਈ ਆ ਜੀ ਇਹ, ਤਾਂ ਮੰਗ ਵੀ ਇਹਦੀ ਉੱਠਣੀ ਚਾਹੀਦੀ ਓ ਆ?
ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜਾ ਡਾਕਟਰੀ ਹੈ, ਜਿਹੜਾ ਕੁਛ ਡਾਕਟਰਾਂ ਦੀ ਆਰਡਰ ਹੈ, ਕੁਛ ਦੀ ਆਰਡਰ ਹੈ। ਮੰਨ ਲਓ ਜਿਹੜਾ ਧਰਮਵੀਰ ਗਾਂਧੀ ਹੈ ਡਾਕਟਰ, ਉਹਨੇ ਕਈ ਰੈਲੀਆਂ ਵੀ ਕੀਤੀਆਂ, ਪਿੱਛੇ ਇੱਕ ਸਮਰਾਲੇ ਰੈਲੀ ਵੀ ਕੀਤੀ ਤੀ, ਮੈਂ ਵੀ ਉਹ ਰੈਲੀ 'ਚ ਗਿਆ ਤੀ। ਉਦੋਂ ਬਾਅਦ ਦੁਬਾਰੇ ਅਸੀਂ ਰੈਲੀ ਕੀਤੀ। ਦੇਖੋ, ਡਾਕਟਰ ਹੈ ਕੋਈ, ਮੇਰੇ ਨਾਂ ਤਾਂ ਨਹੀਂ ਯਾਦ, ਉਹਨੇ KVIS union ਜੀ ਬਣਾਈ ਹੋਈ ਹੈ, ਉਹਨੇ ਵੀ ਇਹ ਮਸਲੇ ਚੱਕੇ। ਤੇ ਉਦੋਂ ਬਾਅਦ ਅਸੀਂ ਇੱਕ ਪੰਜਾਬ ਸਰਕਾਰ, ਕੈਪਟਨ ਅਮਰਿੰਦਰ ਦੀ ਸਰਕਾਰ ਤੀ, ਸਰਨਾ ਉਹਨਾਂ ਦਾ OSD ਤੀ ਦਿੱਲੀ ਵਾਲਾ, ਉਹਨੂੰ ਅਸੀਂ ਮੰਗ ਪੱਤਰ ਵੀ ਦਿੱਤਾ ਤੀ। ਉਦੋਂ ਬਾਅਦ ਪਰ ਉਹ ਮੰਗ ਪੱਤਰ ਐਂ ਪਏ ਰਹਿ ਗਏ। ਇਸ ਕਰਕੇ ਅਸੀਂ ਤਾਂ ਪੰਜਾਬ ਸਰਕਾਰ ਨੂੰ ਕਹਿੰਦੇ ਹਾਂ ਵੀ ਤੇ ਜ਼ਰੂਰ ਗੌਰ ਕਰਕੇ ਹਰਮੀਤ ਸਿੰਘ ਪਠਾਨ ਮਾਜਰੇ ਦੀ ਜਿਹੜੇ ਉਹਨੇ ਗੱਲ ਕੀਤੀ, ਇਹਨੂੰ ਕੇਸ ਨੂੰ ਪੂਰਾ ਵਿਚਾਰ ਕੇ ਸੈਂਟਰ ਸਰਕਾਰ ਨੂੰ ਭੇਜੋ। ਮੈਂ ਵੀ ਇੱਕ ਮੰਗ ਕਰਦਾ ਬੀਜੇਪੀ ਦਾ ਇੱਕ ਵਰਕਰ ਹੋਣ ਦੇ ਨਾਤੇ, ਕਾਰਿਆਕਰਤਾ ਹੋਣ ਦੇ ਨਾਤੇ, ਵੀ ਅਸੀਂ ਜਾਖੜ ਸਾਹਿਬ ਨੂੰ ਬੇਨਤੀ ਕਰਾਂਗੇ, ਸਾਡੇ ਸਾਰੀ ਪੰਜਾਬ ਦੀ ਲੀਡਰਸ਼ਿਪ ਨੂੰ ਬੇਨਤੀ ਕਰਾਂਗੇ ਵੀ ਪੰਜਾਬ ਵੱਲੋਂ ਇਹ ਇੱਕ ਲਿਖ ਕੇ ਲਿਖਤੀ ਦਿੱਤਾ ਜਾਵੇ ਵੀ ਇਹਨੂੰ ਚੋਣ ਮੈਨੀਫੈਸਟੋ 'ਚ ਪਾਓ।
ਠੀਕ ਹੈ।
ਤਾਂ ਜੋ ਇਹ ਜਿਹੜਾ ਪੰਜਾਬ ਦਾ ਮਸਲਾ ਹੈ, ਜਿਹੜਾ ਪੰਜਾਬ ਦੀ ਜਵਾਨੀ ਹੈ, ਪੰਜਾਬ ਦਾ ਸਰਮਾਇਆ, ਉਹ ਬਚਾਇਆ ਜਾ ਸਕੇ।
ਬਿਲਕੁਲ, ਤੁਸੀਂ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਹੋ, ਕੀ ਲੱਗਦਾ ਜਿਹੜੇ ਟਰੱਕ ਡਰਾਈਵਰ ਨੇ, ਦਿਨ ਰਾਤ ਗੱਡੀਆਂ ਚਲਾਉਂਦੇ ਨੇ, ਉਹ ਜ਼ਿਆਦਾ ਕਿਸੇ ਵੀ ਸਟੇਟ 'ਚ ਜਦੋਂ ਇਹ ਚੀਜ਼ ਮਿਲਦੀ ਆ, ਭੁੱਕੀ ਮਿਲਦੀ ਆ, ਅਫੀਮ ਮਿਲਦੀ ਆ, ਉਹਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕਿ ਇਹਦੇ ਨਾਲ ਵਧੀਆ ਜੀ ਨੀਂਦ ਨਹੀਂ ਆਉਂਦੀ, ਸਿਸਟਮ ਠੀਕ ਰਹਿੰਦਾ ਜਾਂ ਹੋਰ ਆ, ਵੀ ਦਾਰੂ ਮਾੜੀ ਆ, ਇਹ ਸਹੀ ਆ, ਇੱਥੋਂ ਤੱਕ ਕਹਿੰਦੇ ਨੇ ਉਹ।
ਦੇਖੋ, ਗੱਲ ਇਹ ਹੈ, ਜਿਹੜਾ ਡਰਾਈਵਰ ਹੈ, ਜਦੋਂ ਉਹਨੂੰ ਕਿਸੇ ਸਰੀਰ 'ਤੇ ਜੇ ਉਹਨੂੰ ਤੋੜ ਲੱਗਣੀ ਹੈ, ਕੋਈ ਉਹਨੂੰ ਨਸ਼ਾ ਲੱਗ ਗਿਆ, ਵੈਸੇ ਤਾਂ ਇਹ ਕਹਿੰਦੇ ਨੇ ਵੀ ਡਰਾਈਵਰ ਸਾਰੇ ਨਸ਼ਾ ਕਰਦੇ ਨੇ, ਜਿਹੜਾ ਨਸ਼ਾ ਹੈ ਸਾਡੇ 70% ਸਾਡੇ ਪੰਜਾਬ 'ਚ ਹੈ ਹੁਣ। ਦੇਖੋ, ਇਕੱਲੇ ਡਰਾਈਵਰ ਨਹੀਂ, ਡਰਾਈਵਰ ਵਿੱਚ ਸੋਫੀ ਵੀ ਬਹੁਤ ਨੇ, ਪਰ ਜਿਹੜਾ ਬੰਦਾ ਦਾਰੂ ਪੀ ਕੇ ਗੱਡੀ ਚਲਾਊ, ਕਿਸੇ ਨੂੰ ਮਾਰੂਗਾ, ਕਿਸੇ ਨੂੰ ਥੱਲੇ ਦੇਊਗਾ, ਕਿਸੇ ਨੂੰ ਹੋਰ ਕੁਛ ਕਰੂਗਾ। ਜਿਹੜਾ ਬੰਦਾ ਮੈਡੀਕਲ ਨਸ਼ਾ ਖਾਊਗਾ, ਉਹਨੂੰ ਵੀ ਬੰਦੇ ਨੂੰ ਉਹਨੇ ਆਪਦਾ ਸਰੀਰਕ ਤੌਰ ਤੇ ਉਹਨਾਂ ਜਾਨ ਹੀ ਉਹਨੇ ਵੀ ਨੁਕਸਾਨ ਕਰਨਾ। ਜਿਹੜਾ ਬੰਦਾ ਭੁੱਕੀ ਖਾਊਗਾ, ਜਿਹੜਾ ਬੰਦਾ ਫੀਮ ਖਾਊਗਾ, ਉਹ ਡਰਾਈਵਰ ਬੜੀ ਤਰੀਕੇ ਨਾਲ ਗੱਡੀ ਚਲਾਉਂਦਾ, ਬੜੀ ਸੂਝ-ਬੂਝ 'ਚ ਹਮੇਸ਼ਾ ਰਹਿੰਦਾ। ਉਹ ਕਦੇ ਵੀ ਐਕਸੀਡੈਂਟ ਦਾ, ਜੇ 100% ਹੁੰਦੇ ਤਾਂ 50% ਐਕਸੀਡੈਂਟ ਹੋਣਗੇ, 50% ਇਹਨਾਂ ਚੀਜ਼ਾਂ ਨਾਲ ਹੋਣਗੇ।
ਠੀਕ ਹੈ। ਵੈਸੇ ਝਨੇੜੀ ਸਾਹਿਬ, ਕੀ ਲੱਗਦਾ ਤੁਹਾਨੂੰ, ਹੁਣ ਕੀ ਭੁੱਕੀ ਚੱਲਦੀ ਨਹੀਂ, ਹੁਣ ਕੀ ਅਫੀਮ ਚੱਲਦੀ ਨਹੀਂ? ਜਾਣੀ ਕਿ ਚੱਲਦੀ ਤਾਂ ਹੈਗੀ ਆ, ਪੁਲਿਸ ਫੜਦੀ ਵੀ ਬਹੁਤ ਆ, ਕਿਤੇ ਭੁੱਕੀ ਦੀਆਂ ਬੋਰੀਆਂ ਫੜੀਆਂ ਗਈਆਂ ਜੀ, ਉੱਧਰੋਂ ਆ ਰਹੀ ਆ, ਜਾਣੀ ਕਿ ਹੁਣ ਤਾਂਹੀਓ ਰੇਟ ਇਹਦੇ ਵਧੇ ਹੋਏ ਨੇ, ਚੱਲਦੀ ਤਾਂ ਹੁਣ ਵੀ ਹੈਗੀ, ਤਾਂ ਹੁਣ ਵੀ ਆ ਇਹ।
ਦੇਖੋ, ਇੱਕ ਮਾਫੀਆ ਬਣਿਆ ਹੋਇਆ 1986 ਚ ਰਾਜੀਵ ਗਾਂਧੀ ਜੀ ਨੇ ਸਾਡੇ ਪੰਜਾਬ ਤੇ ਹਰਿਆਣਾ, ਇਹ ਦੋ ਤਿੰਨ ਸਟੇਟਾਂ 'ਚ ਇਹਨੂੰ ਐਨਡੀਪੀਸੀ ਐਕਟ 'ਚ ਲਿਆਤਾ। ਉਸ ਤੋਂ ਬਾਅਦ ਇੱਕ ਮਾਫੀਏ ਨੇ ਕਹਿ ਕੇ ਕਰਾਇਆ, ਮਾਫੀਆ ਮਹਿੰਗਾ ਹੋ ਗਿਆ, ਫੀਮ ਵੀ ਮਿਲਦੀ ਹੈ, ਭੁੱਕੀ ਵੀ ਮਿਲਦੀ ਹੈ, ਉਹਦੇ ਕਰਕੇ ਮਹਿੰਗੀ ਮਿਲਦੀ ਹੈ। ਜਿਹੜਾ ਬੰਦਾ ਮਹਿੰਗੀ ਖਾਧੀ ਨਹੀਂ ਜਾਂਦੀ ਕਿਸੇ ਗਰੀਬ ਆਦਮੀ ਤੋਂ, ਉਹ ਆਪਦਾ ਦੁਕਾਨ ਤੋਂ ਮੈਡੀਕਲ ਨਸ਼ਾ ਲੈ ਲੈਂਦਾ, ਜਿਹੜਾ ਜਦੋਂ ਮਹਿੰਗੀ ਹੋ ਜਾਂਦਾ। ਹੁਣ ਮੰਨ ਲਓ ਸਰਕਾਰਾਂ, ਪਹਿਲਾਂ ਵੀ ਮੈਂ ਕਿਹਾ ਵੀ ਸਰਕਾਰਾਂ ਕਦੇ ਨੀਂਦ ਵਾਲੀ ਗੋਲੀ ਬੰਦ ਕਰਦੇ, ਕਦੇ ਉਹ ਟਰਮਾਡੋਲ ਬੰਦ ਕਰਦੀ, ਹੁਣ ਇੱਕ ਸਿਗਨੇਚਰ ਆ ਗਏ, ਉਹਦੇ ਨਾਲ ਹੀ ਕੋਈ ਝੋਟਾ ਫੜਦਾ ਫਿਰੀ ਜਾਂਦਾ, ਕੋਈ ਕੁਛ। ਇਹਨਾਂ ਚੀਜ਼ਾਂ ਦਾ ਸਾਰੀਆਂ ਦਾ ਹੱਲ ਇੱਕੋ ਇੱਕ ਹੈ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ। ਇਹ ਹੱਲ ਇੱਕ ਹੈ ਬਸ। ਇਸ ਕਰਕੇ ਅਸੀਂ ਤਾਂ ਕੇਂਦਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਹ ਮਸਲੇ ਨੂੰ ਜਲਦੀ ਤੋਂ ਹੱਲ ਕਰਕੇ ਪੰਜਾਬ ਬਚਾਇਆ ਜਾਵੇ। ਔਰ ਮੈਂ ਇੱਕ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਕਰਦਾ, ਐਮਐਸਪੀ ਗੱਲ ਕਰਨੀ ਉਹਨਾਂ ਦੀ ਕੋਈ ਗੱਲ, ਉਹ ਆਪਦਾ ਕੰਮ ਕਰਨਾ, ਪਰ ਸਾਡੇ ਲਈ ਐਮਐਸਪੀ ਤੋਂ ਜ਼ਿਆਦਾ ਜ਼ਰੂਰੀ ਇਹ ਹੈ। ਤਾਂ ਤੁਸੀਂ ਇੱਕ ਪਿੱਛੇ ਸੁਣਿਆ ਹੋਊਗਾ, ਬਾਰਡਰ ਤੇ ਖੜਾ ਬੋਲ ਰਿਹਾ ਸੀ ਵੀ ਜਾਂ 1.5 ਕਿਲੋਮੀਟਰ ਸਾਨੂੰ ਅੱਗੇ ਰੋਕ ਲੈਂਦੇ, ਸਾਨੂੰ ਉੱਥੇ ਦਾਰੂ ਤਾਂ ਸਸਤੀ ਮਿਲ ਜਾਂਦੀ ਉੱਥੇ ਬਾਰਡਰਾਂ ਦੇ ਟਰਮਾਡੋਲ। ਉਹ ਉਹਨਾਂ ਚੀਜ਼ਾਂ ਨਾਲ ਨੇ। ਜੇ ਸਰਕਾਰ ਇਹਨਾਂ ਚੀਜ਼ਾਂ ਨੂੰ ਸੋਚੇ, ਕਿਸਾਨ ਯੂਨੀਅਨ ਵੀ ਮੇਨ ਮੰਗ ਕਰਨ, ਕਿਉਂਕਿ ਸਾਰੇ ਲੋਕ ਜ਼ਿਆਦਾ ਮਾਤਰਾ 'ਚ ਲੀਡਰ ਵੀ, ਅਫਸਰ ਵੀ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਨੇ, ਪਰ ਉਸ ਗੱਲ ਨੂੰ ਸਿਰਫ ਸੰਗ ਸੰਗਤ ਨਹੀਂ ਦੱਸਦੇ ਵੀ ਉਹ ਕਰੀ ਜਾਂਦੇ ਨੇ। ਅੱਜ ਜੇ ਕੋਈ ਭੁੱਕੀ ਆ, ਸਾਡਾ ਡਰਾਈਵਰ ਲੈਂਦਾ, ਉਹਨੂੰ 6000 ਰੁਪਏ ਕਿਲੋ ਮਿਲਦੇ, ਉਹ ਵਿਚਾਰਾ ਕੀ ਕਰੂ? ਉਹਦੀ 5000 6000 ਤਾਂ ਤਨਖਾਹ ਹੈ ਮਹੀਨੇ ਦੀ, ਕਿਵੇਂ ਕਿਵੇਂ ਐਫਰਟ ਕਰਨਗੇ? ਜੇ ਇਹ ਚੀਜ਼ਾਂ ਆ ਜਾਣ, ਅਸੀਂ ਕਹਿੰਦੇ ਇਹ 500-700 ਰੁਪਏ ਨੂੰ ਕਿਲੋ ਹੋਵੇ, ਉਹਦੇ ਨਾਲ ਬੰਦਾ ਆਪਦੀ ਲੈ ਕੇ, ਚਾਹੇ 100 ਦੀ ਲੈ ਕੇ ਖਾ ਲੇ।
ਠੀਕ ਹੈ। ਨਾਲੇ ਉਹੀ ਤੁਸੀਂ ਗੱਲ ਕੀਤੀ ਆ, ਹਰਮੀਤ ਸਿੰਘ ਪਠਾਨ ਮਾਜਰਾ ਨੇ ਵੀ ਇਹੀ ਗੱਲ ਆਖੀ ਕਿ ਡਰਦੇ ਨੇ ਜੀ ਸਾਰੇ, ਜਿਹੜੇ ਆਪੋਜੀਸ਼ਨ 'ਚ ਬੈਠੇ ਨੇ ਉਹਨਾਂ ਦਾ ਵੀ ਦਿਲ ਕਰਦਾ, ਉਹ ਵੀ ਖਾਂਦੇ ਨੇ, ਹੋਰ ਵੀ ਖਾਂਦੇ ਨੇ, ਕਿ ਸਾਰੇ ਖਾਂਦੇ ਨੇ, ਪਰ ਬੋਲਣ ਕਨੀਓਂ ਡਰਦੇ ਨੇ। ਮੈਂ ਗੱਲ ਕਹਿਤੀ, ਇਹ ਮੰਗ ਰੱਖ।
ਬਸ ਗੱਲ ਇਹ ਹੈ ਜੀ, ਤੁਸੀਂ ਸਾਡੇ ਆਮ ਘਰਾਂ 'ਚ ਗੱਲ ਆ ਗਈ ਵੀ ਯਾਰ ਥੋੜੀ ਜਿਹੀ ਤਾਂ ਇਹ ਰੱਖਿਆ ਕਰੋ, ਕੀ ਪਤਾ ਕਦੋਂ ਕਿਸੇ ਨੂੰ ਅਟੈਕ ਆ ਜੇ। ਠੀਕ ਹੈ, ਹਰੇਕ ਬੰਦਾ, ਮਾਈਆਂ ਵੀ, ਜੇ ਤੁਸੀਂ ਉਹ ਕਰਕੇ ਬਹਿ ਜਾਓਗੇ ਕਿਤੇ, 5-7% ਤਾਂ ਮਾਈਆਂ ਛਕ ਲੈਂਦੀਆਂ ਭਾਈ ਥੋੜੀ ਜਿਹੀ ਦੇ ਦੇ, ਡਾਕਟਰ ਨੇ ਕਿਹਾ ਵੀ ਖੂਨ ਜਾਂ ਗਾੜਾ ਹੋਇਆ ਪਿਆ, ਖੂਨ ਨੂੰ ਪਤਲਾ ਕਰਨ ਲਈ ਇਹ ਕੰਮ ਕਰਦੀ ਹੈ। ਹੋਰ ਬੜੇ ਜਿਹੜੀ ਸਰੀਰ ਨੂੰ ਸਰੀਰਕ ਤੌਰ ਤੇ ਉਹ ਰੱਖਦੀ ਹੈ। ਇਸ ਕਰਕੇ ਮੈਡੀਕਲ ਨਸ਼ਾ ਤਾਂ ਸਰੀਰ ਨੂੰ ਖਤਮ ਹੀ ਕਰਦਾ ਹੈ, ਉਹਨੂੰ ਜਿੰਨਾ ਮਰਜ਼ੀ ਕਰੀ ਜਾਓ। ਜੇ ਤਾਂ ਪੰਜਾਬ ਸਰਕਾਰ, ਕੇਂਦਰ ਸਰਕਾਰ ਸਾਡੇ ਪੰਜਾਬ ਦੇ ਪੱਖੀ ਹੈ, ਸਾਡੇ ਪੰਜਾਬ ਦਾ ਭਲਾ ਚਾਹੁੰਦੇ ਸਾਡੇ ਪੰਜਾਬ ਦੇ ਲੋਕ, ਚਾਹੇ ਸਾਡੀਆਂ ਜਥੇਬੰਦੀਆਂ ਨੇ, ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਸਾਰੀਆਂ ਪਾਰਟੀਆਂ, ਜੇ ਭਲਾ ਚਾਹੁੰਦੇ ਤਾਂ ਇਹਦੀ ਹਮਾਇਤ ਕਰਨੀ ਚਾਹੀਦੀ ਹੈ। ਇਹਨੂੰ ਸਾਰੇ ਇਕੱਠੇ ਹੋ ਕੇ ਅਸੀਂ ਇਹਨੂੰ, ਸਾਡੀ ਮੰਗ ਇਹ ਪੂਰੀ ਹੋ ਸਕਦੀ ਹੈ।
ਬਿਲਕੁਲ। ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਵੀ ਇੱਥੇ ਮੈਨੂੰ ਵੀ ਲੋੜ ਪੈ ਸਕਦੀ ਆ, ਇਹਦਾ ਮਤਲਬ ਲੈਂਦੇ ਤਾਂ ਸਾਰੇ ਨੇ।
ਨਹੀਂ ਦੇਖੋ, ਇਹਨੂੰ ਉਮਰ ਨਾਲ ਤਾਂ ਕੋਈ ਤਕਾਜ਼ਾ ਨਹੀਂ ਕੀਤਾ ਜਾ ਸਕਦਾ। ਜਿਹੜੇ ਬੱਚੇ ਨੂੰ ਇੱਕ ਆਦਤ ਪੈ ਗਈ, ਆਪਾਂ ਨੂੰ ਪਤਾ ਹੈ 15 ਸਾਲ ਦਾ ਬੱਚਾ ਲੱਗ ਗਿਆ, ਉਹਦਾ ਜੇ ਉਹਨੂੰ ਦੂਜੇ ਪਾਸੋਂ ਹੱਲ ਕਰਨਾ, ਉਹਨੂੰ ਪਹਿਲਾਂ ਇਹ ਫੀਮ ਦਾ ਪ੍ਰਬੰਧ, ਇਹਨੂੰ ਨਸ਼ਾ ਕਰਨਾ ਪਊਗਾ। ਜੇ ਉਹਨੂੰ ਤੁਸੀਂ ਮੈਡੀਕਲ ਦਵਾਈ ਦੇਵਣ, ਉਹਦੇ ਨਾਲ ਕਿਹੜਾ ਹੋਇਆ? ਸਾਡੀ ਸਰਕਾਰ ਨੇ ਹੁਣ ਇੱਕ ਗੱਲ ਦੱਸੋ, ਸਰਕਾਰ ਨੇ ਆ ਜੀਭ ਵਾਲੀ ਜਿਹੜੀ ਨੋਰਫਿਨ ਹੈ ਕੀ ਉਹਦਾ ਮੈਂ ਨਾਂ ਤਾਂ ਜਾਣਦਾ ਨਹੀਂ, ਉਹ ਨਹੀਂ ਸਾਨੂੰ ਹਸਪਤਾਲਾਂ ਚੋਂ ਮਿਲਣ ਲਾਈ। ਕਿਉਂ ਨਹੀਂ ਨਸ਼ਾ? ਸਾਡੇ ਜਵਾਕਾਂ ਨੂੰ ਮਾਰਨ ਦਾ ਹੀ ਠੇਕਾ ਲੈ ਲਿਆ ਸਰਕਾਰਾਂ ਨੇ।
ਕਿਉਂ ਇਹਨਾਂ ਚੀਜ਼ਾਂ ਦਾ ਕਰਦੇ ਨੇ? ਇਹਦਾ ਅਲਟਰਨੇਟਿਵ ਹੱਲ ਕਿਉਂ ਨਹੀਂ ਕੱਢਦੇ ਵੀ ਇਹਦੇ ਨਾਲ ਆਹ ਚੀਜ਼ ਨਾਲ ਹੱਲ ਹੋਊਗਾ? ਸਭ ਲੀਡਰਾਂ ਨੂੰ ਪਤਾ ਹੈ, ਸਿਰਫ ਪੰਜਾਬ ਦੇ ਪੱਖ ਦੀ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਜੇ ਕੀਤੀ ਹੈ ਤਾਂ ਹਰਮੀਤ ਪਠਾਨ ਮਾਜਰੇ ਨੇ ਅੱਜ ਗੱਲ ਕੀਤੀ ਹੈ, ਅਸੀਂ ਉਹਦਾ ਧੰਨਵਾਦ ਵੀ ਕਰਦੇ ਹਾਂ। ਡਾਕਟਰ ਗਾਂਧੀ ਹੋਰਾਂ ਨੇ ਪਹਿਲਾਂ ਵੀ ਕਰਦੇ ਨੇ, ਠੀਕ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਜੀ ਕਰਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਵੱਖ-ਵੱਖ ਟਰੱਕ ਯੂਨੀਅਨ 'ਚ ਸਰਦਾਰ ਹਰਮੀਤ ਪਠਾਨ ਮਾਜਰੇ ਦਾ ਸਨਮਾਨ ਕੀਤਾ ਜਾਵੇ, ਤਾਂ ਜੋ ਸਾਡੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ, ਸਰਕਾਰ ਨੂੰ ਪਤਾ ਲੱਗੇ ਵੀ ਇਹਨਾਂ ਲੋਕਾਂ ਦੀ ਕਿੰਨੀ ਮੰਗ ਹੈ।
ਠੀਕ ਹੈ। ਬਾਕੀ ਕੀ ਲੱਗਦਾ ਤੁਹਾਨੂੰ, ਇੱਕ ਤਾਂ ਸਿੰਥੈਟਿਕ ਨਸ਼ਾ ਖਤਮ ਹੋਊਗਾ, ਦੂਜਾ ਕਿਸਾਨਾਂ ਦੀ ਆਮਦਨ ਵੀ ਬਹੁਤ ਵਧਣੀ ਹੈ ਜੀ, ਕਿਉਂਕਿ ਰੇਟ ਆ ਜਿਵੇਂ ਇਹਦਾ ਵੀ ਕਿਸਾਨ ਜਿਹੜੇ ਕਰਜ਼ੇ ਦੀ ਮਾਰ ਹੇਠ ਆਏ ਪਏ ਨੇ, ਐਵੇਂ ਦੀ ਖੇਤੀ ਕਰਕੇ ਇੱਕ ਵੱਖਰਾ ਬਦਲਾਅ ਆਉਣਾ ਉਹਦੇ ਨਾਲ।
ਦੇਖੋ, ਗੱਲ ਇਹ ਹੈ, ਇੱਕ ਖੇਤੀ ਦਾ ਬਦਲਾਅ ਹੈ, ਆਮਦਨ ਬਾਕੀ ਫਸਲਾਂ 'ਚ ਵੀ ਬਹੁਤ ਹੈ। ਸਾਡੀ ਝੋਨੇ ਜੀਰੀ 'ਚ ਇੱਕ ਪਾਣੀ ਦਾ ਨੁਕਸਾਨ ਹੈ, ਸਾਡੇ ਪੈਸਟੀਸਾਈਡ ਨੇ ਨੁਕਸਾਨ ਕਰਤਾ, ਪਰ ਅੱਜ ਜਿਹੜੀ ਝੋਨੇ ਦੀ ਫਸਲ ਹੈ, ਦੇਖੋ ਆਮਦਨ ਸਾਡੇ ਕਿਸਾਨਾਂ ਨੂੰ ਉਹ 'ਚ ਵੀ ਬਹੁਤ ਹੈ। ਖਰਚੇ ਵੱਧ ਗਏ, ਕੁਛ ਅਸੀਂ ਵਧਾ ਲਏ, ਕੁਛ ਸਾਨੂੰ ਰੇਹ ਦਵਾਈਆਂ ਮਹਿੰਗੀਆਂ ਹੋ ਗਈਆਂ, ਕੇਂਦਰ ਸਰਕਾਰ ਤੋਂ ਸਬਸਿਡੀ ਦਿੰਦੀ ਹੈ। ਪਰ ਦੇਖੋ ਗੱਲ ਇਹ ਹੈ, ਜਿਹੜੀ ਆਮਦਨ ਦੀ ਗੱਲ ਹੈ, ਇਹਦੇ ਨਾਲ ਆਮਦਨ ਦਾ ਵੀ ਫਰਕ ਪੈਣਾ, ਪਾਣੀ ਬਚਣਾ। ਹੋਰ ਬੰਦਾ ਇੱਧਰ ਨੂੰ ਤਾਂ ਨਹੀਂ ਕਰਦਾ, ਮਤਲਬ ਜਦੋਂ ਇਹ ਵੱਢਿਆ ਕਰੂ ਇਹ ਸਿਆਲ ਚ ਆਉਂਦਾ, ਉਦੋਂ ਬਾਅਦ ਦੂਜੇ ਪਾਸੇ ਅਗਲਾ ਜੀਰੀ ਦਾ ਟਾਈਮ ਨਹੀਂ ਰਹਿੰਦਾ, ਉਦੋਂ ਬਾਅਦ ਟਾਈਮ ਅਗਲਾ ਕਹਿੰਦਾ ਇਹਨੂੰ ਇਹ 'ਚ ਕੁਝ ਹੋਰ ਲਾ ਲਓ। ਇਹਨਾਂ ਗੱਲਾਂ ਨਾਲ ਹੈ। ਜਿਹੜੀ ਆਮਦਨ ਵਾਲੀ ਗੱਲ ਕਰਦਾ ਵਿੱਚੇ ਕਹਿਣਾ ਮੈਂ ਤੁਹਾਨੂੰ ਵੀ ਅੱਜ ਜਿਹੜੀ 2014 ਚ ਜਦੋਂ ਸ੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਕਿਹਾ ਸੀ ਵੀ 2024 ਤੱਕ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ। ਦੇਖੋ ਮੈਨੂੰ ਤਾਂ ਲੱਗਦਾ ਵੀ ਹੋਈ, ਠੀਕ ਹੈ, ਇਹ ਤੇ ਮੈਨੂੰ ਗਾਲਾਂ ਵੀ ਬਹੁਤ ਕੱਢਣਗੇ, ਕਿਉਂਕਿ ਕੀ ਹੈ 2014 ਚ
ਤੁਹਾਨੂੰ ਕਿਸਾਨ ਇਹ ਵੀ ਕਹਿਣਗੇ ਕਿ ਤੁਸੀਂ ਬੀਜੇਪੀ ਦੇ ਆਗੂ ਹੋ ਜੀ, ਤੁਸੀਂ ਤਾਂ ਉਹਨਾਂ ਦੀ ਹਮਾਇਤ ਕਰਦੇ ਹੋ, ਵੀ ਕਿੱਥੇ ਹੋਈ ਹੈ, ਕਰਜ਼ੇ ਹੇਠ ਕਿਸਾਨ ਬੈਠੇ ਨੇ।
ਦੇਖੋ ਕਰਜ਼ਾ ਇੱਕ ਵੱਖਰੀ ਆ, ਸਾਡੇ ਖਰਚੇ ਵੱਧ ਗਏ, ਫਸਲਾਂ ਤੇ ਵੀ ਵੱਧ ਗਏ, ਹੋਰ ਵੀ। ਪਰ ਜਦੋਂ ਠੇਕਾ 2014 ਚ 40,000 ਰੁਪਏ ਏਕੜ ਤੀ, ਉਦੋਂ ਵੀ ਖੇਤੀ ਕਰਨ ਵਾਲੇ ਕਿਸਾਨ ਨੂੰ 10 ਹਜ਼ਾਰ ਰੁਪਇਆ ਕਿੱਲਾ ਬਚਦਾ ਹੋਊਗਾ। ਮੈਂ ਤਾਂ ਕਰੀ ਨਹੀਂ, ਮੈਂ ਤਾਂ ਠੇਕੇ ਤੇ ਦਿੰਦਾ। ਅੱਜ 80,000 ਰੁਪਏ ਏਕੜ ਕੇ ਉਹ ਹੈ, ਕਿਸਾਨ ਫੇਰ ਵੀ ਬਚਾਉਂਦੇ ਨੇ। ਮੰਨ ਲਓ ਜਿਹੜੇ ਠੇਕੇ ਤੇ ਦਿੰਦੇ ਨੇ ਮੇਰੇ ਵਰਗੇ, ਉਹ ਵਪਾਰੀ ਲੋਕ ਬਣ ਗਏ, ਉਹਨਾਂ ਨੂੰ ਤਾਂ 40,000 ਵੱਧ ਗਿਆ ਨਾ। ਇਹ ਆਮਦਨ ਤਾਂ ਦੁੱਗਣੀ ਹੈ। ਜੇ ਪਹਿਲਾਂ 40 ਤੋਂ 50 ਕਮਾਉਂਦਾ ਸੀ ਕਿਸਾਨ, ਅੱਜ 80 ਤੋਂ 90 ਕਮਾਉਂਦਾ। 10,000 ਕਿੱਲਾ ਤਾਂ ਕਿਸਾਨ ਵੀ ਕਮਾਉਂਦਾ ਹੀ ਹੈ ਨਾ ਉਹ ਚੋਂ। ਦੇਖੋ ਜੇ ਇਹ ਤਾਂ ਹੈ ਨਹੀਂ ਵੀ ਕਿਸਾਨ ਸਾਡੇ, ਮੈਂ ਕਹਿੰਦਾ ਘੱਟ ਠੇਕਾ ਆਪ 'ਚ ਜਿੱਦ ਕੇ ਠੇਕਾ ਨਾ ਵਧਾਉਣ, ਸਹਿਮਤੀ ਨਾਲ ਘੱਟ ਠੇਕਾ ਰੱਖ ਲੈਣ, ਇਹ ਨਹੀਂ ਕੋਈ ਗੱਲ, ਮੈਂ ਕਹਿੰਦਾ ਵਧੀਆ ਗੱਲ ਹੈ। ਪਰ ਦੇਖੋ ਜੇ ਇੱਥੇ 40 ਦੀ ਠੇਕਾ ਅੱਜ 80 ਹੈ, ਆਮਦਨ ਤਾਂ ਦੁੱਗਣੀ ਹੈ ਨਾ, ਚਾਹੇ ਉਹ ਕਿਵੇਂ ਮਰਜ਼ੀ ਹੈ। ਦੇਖੋ ਪੰਜਾਬ ਕੇਂਦਰ ਸਰਕਾਰ ਨੇ ਪਹਿਲੀ ਵਾਰ ਹੋਇਆ ਵੀ 100 ਪਲੱਸ ਹਰੇਕ ਵਾਰੀ ਰੇਟ ਦਿੱਤਾ ਹੈ। ਅੱਗੇ 10 ਰੁਪਏ, 5 ਰੁਪਏ, 8 ਰੁਪਏ ਐਂ ਵਾਧੇ ਤੇ ਜੀਰੀ ਤੇ ਕਣਕ ਦੇ, ਐਤਕੀ ਜੀਰੀ ਦਾ 200 ਰੁਪਏ ਵਧਾਇਆ। ਅਸੀਂ ਇਸ ਕਰਕੇ ਵੀ ਕੇਂਦਰ ਸਰਕਾਰ ਦਾ ਧੰਨਵਾਦ ਕਰਦੇ ਹਾਂ। ਪਰ ਗੱਲ ਇਹ ਹੈ ਵੀ ਸਾਡੇ ਕਿਸਾਨਾਂ ਨੂੰ ਬੇਨਤੀ ਹੈ, ਉਹਨਾਂ ਦੀਆਂ ਜੋ ਮੰਗਾਂ ਉਹ ਵੀ ਕੇਂਦਰ ਸਰਕਾਰ ਨੂੰ ਅਸੀਂ ਕਹਿੰਦੇ ਉਹਨਾਂ ਦਾ ਬੈਠ ਕੇ ਹੱਲ ਕੀਤਾ ਜਾਵੇ।
ਬਿਲਕੁਲ। ਬਾਕੀ ਝਨੇੜੀ ਸਾਹਿਬ, ਕੁਲਤਾਰ ਸਿੰਘ ਸੰਧਵਾਂ ਨੇ ਐਂਡ 'ਚ ਕਿਹਾ ਕਿ ਤੁਸੀਂ ਇਹ ਮੈਨੂੰ ਦੱਸਿਓ, ਕੱਲ ਨੂੰ ਆਪਾਂ ਗੱਲਬਾਤ ਕਰਾਂਗੇ ਕਿ ਇਹ ਬੰਦ ਕਿਉਂ ਕੀਤੀ, ਪਹਿਲਾਂ ਹੁੰਦੀ ਸੀ ਕਿ ਬੰਦ ਕਿਵੇਂ ਹੋਈ ਸੀ, ਕਿਉਂ ਹੋਈ ਸੀ, ਉਹਦੇ ਬਾਰੇ ਤੁਹਾਨੂੰ ਪਤਾ ਕੁਝ?
ਦੇਖੋ ਇਹਦੇ ਬਾਰੇ ਨਾ ਇੱਕ ਵਾਰੀ ਅਸੀਂ ਬਹਿ ਕੇ ਇਹੀ ਚਰਚਾ ਕੀਤੀ ਸੀ ਜਦੋਂ ਪਹਿਲਾਂ ਗਾਂਧੀ ਜੀ ਜਾਂ ਹੋਰ ਹੋਏ ਤੇ ਉਸ ਗੱਲ ਤੇ, ਜਿੱਥੇ ਤੱਕ ਮੈਨੂੰ ਵੀ ਪਤਾ, ਹੋ ਸਕਦਾ ਇਹ ਗੱਲ ਵੀ ਪੂਰੀ ਵਧੀਆ ਸਹੀ ਨਾ ਹੋਵੇ, ਪਰ ਜਿੱਥੋਂ ਪਤਾ ਲੱਗਿਆ ਵੀ ਪ੍ਰਤਾਪ ਸਿੰਘ ਕੈਰੋਂ ਨੇ ਕੇਂਦਰ ਸਰਕਾਰ ਨੂੰ ਲਿਖ ਕੇ ਦਿੱਤਾ ਵੀ ਸਾਡੇ ਪੰਜਾਬ 'ਚ ਇਹ ਨਸ਼ਾ ਬੰਦ ਕੀਤਾ ਜਾਵੇ।
ਠੀਕ ਹੈ।
ਠੀਕ ਹੈ, ਔਰ ਉਦੋਂ ਬਾਅਦ UNA 'ਚ ਲਿਖ ਕੇ ਦਿੱਤਾ ਗਿਆ, ਇਸ ਕਰਕੇ ਉਹ ਬੰਦ ਹੋ ਗਿਆ। ਜਿਹੜਾ ਹੁਣ ਕੇਂਦਰ ਸਰਕਾਰ ਨੂੰ ਵੀ ਮਾੜੀ ਮੋਟੀ UNA ਵਾਲੀ ਦਿੱਕਤ ਹੋ ਸਕਦੀ ਹੈ, ਕੋਈ ਵੀ ਹੋ ਸਕਦੀ ਹੈ, ਪਰ ਜਦੋਂ ਕੋਈ ਪੰਜਾਬ 'ਚੋਂ ਮੰਗ ਉੱਠੂਗੀ ਫਿਰ ਸਾਰੇ ਹੱਲ ਹੋ ਜਾਂਦੇ ਨੇ। ਇੱਥੇ ਤਾਂ ਕੋਈ ਗੱਲ ਨਹੀਂ ਵੀ ਨਾ ਹੱਲ ਹੋਵੇ, ਲੇਕਿਨ ਪੰਜਾਬ ਦਾ ਸਮੁੱਚਾ ਪੰਜਾਬ ਦਾ ਕਿਸਾਨ, ਸਮੁੱਚੇ ਆਗੂ ਇਹਦੀ ਮੰਗ ਨੂੰ ਉਠਾਉਣ, ਇਸ ਨੂੰ ਤਾਂ ਕੋਈ ਪੰਜਾਬ ਵਿੱਚ ਬਚਾ ਕੀਤਾ।
ਯਾਨੀ ਕਿ ਹੁਣ ਤੁਸੀਂ BJP ਪ੍ਰਧਾਨ ਨੂੰ ਗੱਲਬਾਤ ਕੀਤੀ ਹੈ ਕਿ ਸੁਨੀਲ ਜਾਖੜ ਨੂੰ ਵੀ ਮੰਗ ਪੱਤਰ ਦੇਵੋਗੇ ਕਿ ਇਹ ਲਿਆਂਦਾ ਜਾਵੇ ਜੀ, ਜਿਵੇਂ ਰਾਜਸਥਾਨ 'ਚ ਸ਼ੁਰੂ ਹੋਇਆ ਕੰਮ, ਪੰਜਾਬ 'ਚ ਵੀ ਸ਼ੁਰੂਆਤ ਹੋਵੇ ਜੀ?
ਦੇਖੋ, ਰਾਜਸਥਾਨ 'ਚ ਪਹਿਲਾਂ ਪਿੱਛੇ ਬੰਦ ਕਰਤੇ ਤੇ ਹੁਣ ਉਹਨਾਂ ਦੀ ਮੰਗ ਅਨੁਸਾਰ ਇਹ ਠੇਕੇ ਖੁੱਲੇ ਨੇ।
ਠੀਕ ਹੈ।
ਤੇ ਮੈਂ ਵੀ ਕਹਿਣਾ, ਅਸੀਂ ਵੀ ਪੰਜਾਬ ਦੇ BJP ਦੇ ਜਿੰਨੇ ਵੀ ਸਾਡੇ ਸਮਰਥਕ ਇਸ ਚੀਜ਼ ਨੂੰ ਚਾਹੁੰਦੇ ਨੇ, ਕਈ ਵਾਰੀ ਚਲੋ ਜਿਹੜਾ ਬੰਦਾ ਭਰਾ ਨਹੀਂ ਸੇਵਨ ਕਰਦਾ ਜਾਂ ਕੋਈ ਨਹੀਂ ਲੋਕਾਂ 'ਚ ਆਮ ਜਾਂਦਾ, ਜਿਨ੍ਹਾਂ ਦੇ ਇਸ ਗੱਲ ਤੋਂ ਬੱਚੇ, ਸਾਨੂੰ ਸਾਡੇ ਪਿੰਡਾਂ ਦਾ ਪਤਾ ਵੀ ਨਸ਼ੇ ਨਾਲ ਸਾਡੇ ਮੁੰਡੇ ਕਿੰਨੇ ਗਲਤ ਨੇ, ਕਿੰਨੇ ਸਾਡੇ ਡਰਾਈਵਰ। ਇਹ ਮੈਂ ਐਜ ਏ ਟਰੱਕ ਆਪਰੇਟਰ ਹੋਣ ਦੇ ਨਾਤੇ, ਟਰੱਕ ਯੂਨੀਅਨ 'ਚ ਵਿਚਰਨ ਦੇ ਨਾਤੇ ਮੈਨੂੰ ਪਤਾ ਵੀ ਡਰਾਈਵਰਾਂ ਲਈ ਇਹ ਬਹੁਤ ਵੱਡੀ ਦਿੱਕਤ ਹੈ।
ਠੀਕ ਹੈ।
ਅਸੀਂ ਹੋ ਸਕਦਾ ਕੋਈ ਬੰਦਾ ਸਾਨੂੰ ਇਸ ਗੱਲ ਤੇ ਇਹ ਵੀ ਕਹੇ ਸਾਡਾ ਭਰਾ ਵੀ ਯਾਰ ਇਹ ਗਲਤ ਹੈ, ਜਿਵੇਂ ਇੱਕ ਸਾਡੇ ਇੱਕ ਦੋ ਬੰਦਿਆਂ ਨੇ ਪਾਈ ਹੋਈ ਹੈ ਵੀ ਇਹਨੂੰ ਨਸ਼ੇ ਨੂੰ ਪ੍ਰਮੋਟ ਕਰਦੇ ਆ। ਇਹ ਕੋਈ ਨਸ਼ਾ ਪ੍ਰਮੋਟ ਨਹੀਂ। ਉਹ ਬੰਦਿਆਂ ਨੂੰ ਇਹ ਨਹੀਂ ਦੀਂਹਦਾ ਵੀ ਜਰਦਾ ਬੀੜੀ ਵੀ ਨਸ਼ਾ ਹੈ, ਉਹ ਬੰਦਿਆਂ ਨੂੰ ਦਾਰੂ ਨਹੀਂ ਦੀਂਹਦਾ। ਹੋ ਸਕਦਾ ਸ਼ਾਮ ਨੂੰ ਦਾਰੂ ਦਾ ਪੈਗ ਲਾ ਕੇ ਕਹਿਣ ਤਾਂ ਨਸ਼ੇ ਨੂੰ ਪ੍ਰਮੋਟ ਕਰਦੇ ਨੇ, ਡੱਕ ਕੇ ਕਹਿਣ, ਪੋਸਟ ਡੱਕ ਕੇ ਪੈਂਦੀਆਂ ਨੇ ਜ਼ਿਆਦਾ ਇਹ ਬੰਦਿਆਂ ਤੋਂ। ਊਂ ਤਾਂ ਕਿਸੇ ਦਾ ਵਿਰੋਧ ਕਰਤਾ ਨਹੀਂ ਨਾ ਜਾਂਦੇ ਨਾ। ਤਾਂ ਮੈਂ ਤਾਂ ਇਹ ਬੇਨਤੀ ਕਰਦਾ ਉਹਨਾਂ ਨੂੰ, ਕਹਿਣਾ ਵੀ ਭਰਾਵੋ ਤੁਸੀਂ ਉਹ ਬੱਚਿਆਂ ਵੱਲ ਦੇਖੋ, ਸਾਡਾ ਪੰਜਾਬ ਦੀ ਇੱਕ ਇਕਨੋਮੀ ਦੇਖੋ, ਕਿੰਨੇ ਪੈਸੇ ਜਾਂਦੇ ਨੇ। ਅੱਜ ਜੇ ਸਾਡੇ ਬੱਚੇ ਬਾਹਰ ਜਾਂਦੇ ਨੇ, ਸਾਡਾ ਪੰਜਾਬ ਦਾ ਸਰਮਾਇਆ ਤਾਂ ਲੁੱਟ ਗਿਆ। ਪੜ੍ਹੇ ਲਿਖੇ ਬੱਚੇ ਵੀ ਵਗ ਗਏ, ਜਿਹੜੇ ਵਧੀਆ ਪੜ੍ਹਦੇ ਨੇ, ਆਈਲੈਟਸ ਕਰਕੇ ਵਧੀਆ ਬੱਚਾ ਪੜ੍ਹਦਾ, ਪੈਸਾ ਵੀ ਵਗ ਗਿਆ। ਇਹਦੇ ਨਾਲ ਵੀ ਸਾਡਾ ਪੈਸਾ ਤਕਰੀਬਨ ਆਈਲੈਟਸ ਤੋਂ ਘੱਟ ਨਹੀਂ ਜਾਂਦਾ ਬਾਹਰ, ਬਾਹਰਲੀਆਂ ਸਟੇਟਾਂ ਵਾਲੇ ਲੈਂਦੇ ਨੇ, ਕਿਉਂਕਿ ਸਾਰੇ ਸਟੇਟਾਂ ਵਾਲੇ ਵਿਚਾਲਾ ਇੱਕ ਮਾਫੀਆ ਲੈ ਗਿਆ। ਉੱਥੇ ਤਾਂ ਉਹੀ ਮੈਨੂੰ ਲੱਗਦਾ 100 ਰੁਪਏ ਕਿਲੋ ਦਿੰਦੇ ਹੋਣੇ।
ਠੀਕ ਹੈ, ਜਾਣੀ ਕਿ ਤੁਸੀਂ ਹਮਾਇਤ ਚੋਂ ਪੂਰੀ, ਪਠਾਨ ਮਾਜਰਾ ਨੇ ਜਿਹੜੀ ਮੁੱਦਾ ਰੱਖਿਆ ਵੀ ਇਹ ਮੁੱਦੇ ਤੇ ਗੌਰ ਹੋਣੀ ਚਾਹੀਦੀ ਹੈ।
ਮੈਂ ਤਾਂ ਕਹਿੰਦਾ ਲੇਟ ਹੈ, ਹੁਣ ਚੋਣ ਜਾਬਤਾ ਲੱਗਣ ਵਾਲਾ ਹੈ। ਮੈਂ ਤਾਂ ਇਹ ਸੈਸ਼ਨ 'ਚ ਪੰਜਾਬ ਸਰਕਾਰ ਇਹਦੀ ਆਪਦਾ ਮਤਾ ਪਾਸ ਕਰੇ ਵੀ ਸਾਡੇ ਪੰਜਾਬ 'ਚ ਇਹ ਲਾਗੂ ਹੋਣਾ ਚਾਹੀਦਾ। ਜਦੋਂ ਉੱਪਰ ਭੇਜਣਗੇ ਫਿਰ ਇਹ ਪ੍ਰੋਸੈਸ ਨੂੰ ਵੀ ਲੱਗ ਜਾਂਦਾ ਸਾਲ 6 ਮਹੀਨੇ ਦਾ, ਇਹਨੇ ਦੁਬਾਰੇ ਸਰਕਾਰ ਨਰਿੰਦਰ ਮੋਦੀ ਦੀ ਆਊਗੀ, ਅਸੀਂ ਫਿਰ ਬੇਨਤੀ ਕਰਾਂਗੇ, ਕਿਉਂਕਿ ਸਰਕਾਰ 100% ਨਰਿੰਦਰ ਮੋਦੀ ਦੀ ਬਣਨੀ ਹੈ।
ਠੀਕ ਹੈ, ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਹਲਕਾ ਸਨੌਰ ਤੋਂ MLA ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਨੇ ਮੁੱਦਾ ਚੁੱਕਿਆ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਅਫੀਮ ਦੀ ਖੇਤੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ BJP ਦੇ ਸੀਨੀਅਰ ਆਗੂ ਨੇ ਗੁਰਤੇਜ ਸਿੰਘ ਝਨੇੜੀ, ਸੂਬਾ ਪ੍ਰਧਾਨ ਨੇ ਟਰਾਂਸਪੋਰਟ ਸੈੱਲ ਦੇ, ਉਹਨਾਂ ਨੇ ਹਮਾਇਤ ਦਿੱਤੀ ਆ ਕਿ ਮਸਾਂ ਕੋਈ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਾ ਕੇ ਬੋਲਿਆ, ਸਹੀ ਮੁੱਦੇ ਤੇ ਗੱਲਬਾਤ ਕੀਤੀ ਆ, ਇਸ ਨਾਲ ਸਿੰਥੈਟਿਕ ਨਸ਼ੇ ਖਤਮ ਹੋਣੇ ਨੇ, ਕਿ ਅਸੀਂ ਵੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਮੰਗ ਪੱਤਰ ਦੇਵਾਂਗੇ ਕਿ ਮੰਗ ਪੱਤਰ ਉੱਪਰ ਪਹੁੰਚਾਓ ਜੀ, ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਅਫੀਮ ਦੀ ਖੇਤੀ ਹੋਣੀ ਚਾਹੀਦੀ ਆ, ਕਿ ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ ਅਤੇ ਕਿਸਾਨੀ ਵੀ ਇਸ ਨਾਲ ਮਜ਼ਬੂਤ ਹੋਵੇਗੀ। ਰਸਪਿੰਦਰ ਪ੍ਰਿੰਸ ਨਾਲ ਅਮਨਦੀਪ ਸਿੰਘ ਮਾਝਾ, Central Punjab TV.